ਜਿਸ ਵੇਲੇ ਸਾਡੇ ਪੰਜਾਬੀ MC ਹੋਣ, ਕੋਈ ਵੀ ਹੋਣ, ਚਾਹੇ ਸਰਪੰਚ ਹੋਣ, ਪੰਜਾਬੀ ਨਾਲ ਖੜ੍ਹੇ ਹੀ ਹੋ ਜਾਂਦੇ ਆ ਨਾ, ਭਈਆਂ ਨਾਲ ਖੜ੍ਹੇ ਹੁੰਦੇ, ਇਹ ਪੰਜਾਬੀ ਨਾਲ ਖੜ੍ਹੇ ਹੋਣੇ ਚਾਹੀਦੇ। ਜਿਸ ਵੇਲੇ ਸਾਡੇ 'ਤੇ ਬੀਤੀ ਸੀ, ਕੁਛ MC ਸੀ ਜਿਹੜੇ ਕਹਿੰਦੇ ਸੀ, ਹਾਂ ਜੀ ਇਨਸਾਫ ਕਰ ਲਓ, ਤੁਹਾਡੇ ਨਾਲ ਨਹੀਂ ਕਰੋਗੇ। ਹੁਣ ਵੀ ਅਸੀਂ ਗਲੀ 'ਚੋਂ ਨਿਕਲਦੇ ਹਾਂ, ਫਿਰ ਵੀ ਸਾਨੂੰ ਇਹ ਰਹਿੰਦਾ ਆ, ਬਾਹਰ ਖੜ੍ਹੇ ਹੋ ਜਾਂਦੇ, ਜਿਸ ਵੇਲੇ ਉਹ ਅੰਦਰ ਵੜਦੇ ਅਸੀਂ ਤਾਂ ਨਿਕਲਦੇ ਹਾਂ। ਇਹ ਇਨਸਾਫ ਨਹੀਂ ਮਿਲਦਾ, ਪਰ ਇਹ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਪ੍ਰਵਾਸੀ ਸਾਰਿਆਂ ਦੇ ਅਧਾਰ ਕਾਰਡ ਰੱਦ ਕੀਤੇ ਜਾਣੇ ਚਾਹੀਦੇ ਆ। ਅਧਾਰ ਕਾਰਡ ਹੁਣ ਨੀਲੇ ਕਾਰਡ ਇਹ ਰਾਸ਼ਨ ਲੈਂਦੇ ਆ ਲੋਕ, ਪ੍ਰਵਾਸੀ ਰਾਸ਼ਨ ਆਪਣੇ ਪੰਜਾਬ 'ਚੋਂ ਲੈਂਦੇ ਨਾ, ਇਹਨਾਂ ਦੇ ਰਾਸ਼ਨ ਕਾਰਡ ਰੱਦ ਕੀਤੇ ਜਾਣ, ਅਧਾਰ ਕਾਰਡ ਇਹਨਾਂ ਰੱਦ ਕੀਤੇ ਜਾਣ ਅਤੇ ਇਹਨਾਂ ਨੂੰ ਇੱਥੋਂ ਟਾਟਾ ਬਾਏ ਬਾਏ ਕੀਤਾ ਜਾਣਾ ਚਾਹੀਦਾ ਆ। ਸਰ, ਰਿਕੁਐਸਟ ਆ ਇੰਨੀ ਕੁ, ਮਤਲਬ ਕਿ ਇਸ ਵੀਡੀਓ ਨੂੰ ਵਾਇਰਲ ਕਰ ਦਿਓ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਕਿਤੇ ਵੀ ਪ੍ਰਵਾਸੀ ਨਹੀਂ। ਤੁਸੀਂ ਉਹ ਚੰਡੀਗੜ੍ਹ ਬਾਈਪਾਸ ਦੇਖ ਲਓ, ਇੱਕ ਨਿਹੰਗ ਸਿੰਘਾਂ, ਗੁਰੂ ਦੀਆਂ ਫੌਜਾਂ ਨੇ ਉਹਨਾਂ ਨੂੰ ਕਰ ਦਿੱਤਾ ਨਾ ਬਾਹਰ। ਉੱਥੇ ਵੀ ਇੱਦਾਂ ਦੀ ਲੇਡੀਜ਼ ਦੇ ਨਾਲ ਗਲਤ ਹਰਕਤਾਂ ਕਰਦੇ ਸੀ, ਗਲਤ ਬੋਲਦੇ ਸੀ ਨਾ। ਇੱਦਾਂ ਹੀ ਜਿੱਦਾਂ ਉੱਥੋਂ ਚੰਡੀਗੜ੍ਹ ਬਾਈਪਾਸ ਤੋਂ ਉਹਨਾਂ ਨੂੰ ਬਾਹਰ ਕੀਤਾ ਆ, ਉੱਦਾਂ ਹੀ ਆਪਣੇ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪ੍ਰਵਾਸੀ ਬਾਹਰ ਹੋਣੇ ਚਾਹੀਦੇ। ਇੱਥੇ ਕਿਸੇ ਨੂੰ ਰਹਿਣ ਦਾ ਹੱਕ ਨਹੀਂ ਹੈਗਾ। ਆਪਣੇ ਪੰਜਾਬੀ ਕੰਮ ਕਰੋ, ਰੇਹੜੀਆਂ ਲਾਓ, ਸਬਜ਼ੀ ਦੀ ਲਾਓ, ਫਰੂਟ ਦੀ ਲਾਓ, ਜਿਹੜਾ ਮਰਜ਼ੀ ਕੰਮ ਕਰਨ, ਆਪਣੇ ਪੰਜਾਬੀ ਕੰਮ ਕਰਨ। ਹੁਣ ਵੀ ਅਸੀਂ ਰਾਮ